ਜਿਹੜੀ ਅੱਜ ਪ੍ਰੈਸ ਦੇ ਸਾਰੇ ਵੀਰ ਆਏ ਨੇ ਸਾਰਿਆਂ ਦਾ ਬਹੁਤ ਧੰਨਵਾਦ ਜੀ ਅੱਜ ਤੁਹਾਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕਰਨ ਆਏ ਹਾਂ ਅਸੀਂ ਕੌਮੀ ਸਾਂ ਮੋਰਚਾ ਜੋ ਚੰਡੀਗੜ੍ਹ ਦੀਆਂ ਬਰੂਹਾ ਤੇ ਵੀਪੀਐਸ ਚੌਂਕ ਸਾਬਜਾਦਾ ਜੀਤ ਸਿੰਘ ਨਗਰ ਦੇ ਖੇਤਰ ਤੇ ਲੱਗਾ ਹੋਇਆ ਹੈ ਅੱਜ ਉਹਨੂੰ 20 ਮਹੀਨੇ ਤੇ 16 ਦਿਨ ਹੋ ਗਏ ਕੋਈ ਸਾਡੀ ਚੰਗੀ ਤਰ੍ਹਾਂ ਸੁਣਵਾਈ ਨਹੀਂ ਕੀਤੀ ਇਹ ਤਿੰਨ ਸਰਕਾਰਾਂ ਵਿੱਚ ਹੀ ਕੇਸ ਹੈ ਪੰਜਾਬ ਸਰਕਾਰ ਡਿਊਟੀ ਦਿੱਲੀ ਸਰਕਾਰ ਸੈਂਟਰ ਸਰਕਾਰ ਤੇ ਦਿੱਲੀ ਸਰਕਾਰ ਦਿੱਲੀ ਸਰਕਾਰ ਕੋਲ ਮਸਲਾ ਹੈ ਪ੍ਰੋਫੈਸਰ ਦਵਿੰਦਰ ਪਾਲ ਸਿੱਖ ਭੁੱਲਣ ਦੀ ਇਥੇ ਉਹਦੀ ਪ੍ਰੀਮਚੋਰ ਰਿਲੀਜ਼ ਕਰਨ ਦਾ ਉਹਨਾਂ ਕੋਲ ਅਧਿਕਾਰ ਆ ਜਿਸੇ ਤਾਰ ਜਗਤਾਰ ਸਿੰਘ ਵਾਰਾਂ ਨੂੰ ਸ਼ਿਫਟ ਕਰਦਾ ਇਹ ਦੂਸਰੇ ਦੋਹਾਂ ਕੋ ਨਹੀਂ ਦੋਹਾਂ ਨੇ ਸਾਡੀ ਕਿਸੇ ਵੀ ਸਰਕਾਰ ਨੇ ਸੁਣੀ ਨਹੀਂ ਥੋੜਾ ਸੀ ਅੱਕ ਥੱਕ ਕੇ ਇੱਕ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਹਾਂ ਜੀ ਇੱਕ ਜਿਹੜਾ ਅਕਤੂਬਰ ਨੂੰ ਉਸ ਮਹਾਨ ਸ਼ਹੀਦਾਂ ਦੇ ਸਥਾਨ ਫਤੇਗੜ ਸਾਹਿਬ ਜਿਹੜਾ ਵੱਡਾ ਗੁਰਦੁਆਰਾ ਸਾਹਿਬ ਆ ਜਿੱਥੇ ਸਰਹੰਦੀਆਂ ਨੀਆਂ ਦੇ ਵਿੱਚ ਬੱਚਿਆਂ ਨੂੰ ਚਿਣਿਆ ਗਿਆ ਉੱਥੋਂ ਬਹੁਤ ਵੱਡੇ ਕਾਫਲੇ ਦੇ ਵਿੱਚ ਸਾਡਾ ਇੱਕ ਰੋਸ ਮਾਰ ਚਾਵੇਗਾ ਜਿਹੜਾ ਉਸ ਪੰਜਾਬ ਦੇ ਇਸ ਪੰਜਾਬ ਦੇ ਸੀਐਮ ਨੂੰ ਜਗਾਉਣ ਦੀ ਖਾਤਰ ਕਵਾਰਨਰ ਨੂੰ ਜਗਾਉਣ ਦੀ ਖਾਤਰ ਅਸੀਂ ਸੀਐਮ ਕਵਾਰਨਰ ਹੌਸ ਜਾਵਾਂਗੇ ਇਹ ਸਾਡਾ 1 ਅਕਤੂਬਰ ਦਾ 10 ਵਜੇ ਸਵੇਰੀ ਰੋਸ ਮਾਰਚ ਅਸੀਂ ਕੱਢਣ ਜਾ ਰਹੇ ਹਾਂ ਜਿਹੜਾ ਬਹੁਤ ਵੱਡੇ ਕਾਫਲੇ ਜੋ ਅਵੇਗਾ ਸਾਡੇ ਨਾਲ ਕਿਸਾਨ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਨਿਆਂਗ ਸਿੰਘ ਜਥੇਬੰਦੀਆਂ ਮਜਦੂਰ ਜਥੇਬੰਦੀਆਂ ਸਾਰਿਆਂ ਨੇ ਅਸੀਂ رابطہ ਕਾਇਮ ਕੀਤਾ ਇਹ ਬਹੁਤ ਵੱਡਾ ਪ੍ਰੋਗਰਾਮ ਲੀਕਣ ਜਾ ਰਹੇ ਆ ਤਾਂ ਕਿ ਉਹ ਜਿਹੜਾ ਸੀਐਮ ਜਿਹਦਾ ਜਦੋਂ ਭਾਈ ਕਿਰਪਾਖ ਸਿੰਘ ਜੀ ਹੋਣਾ ਨੇ ਅੰਬਸਾਹ ਗੁਰਦੁਆਰਾ ਸਾਹਿਬ ਪੋਖੜਦਾ ਰੱਖੀ ਸੀ ਉੱਥੇ ਉਹ ਗੋਡੇ ਲੜ ਬੈ ਕੂੜ ਬੈਠ ਕੇ ਆਖਦਾ ਹੀ ਤੁਹਾਡੀਆਂ ਮੰਗਾਂ ਜਾਇਜ਼ ਨੇ ਤੁਰੰਤ ਸਰਕਾਰ ਨੂੰ ਬੰਦੀ ਸਿੰਘ ਰਿਹਾ ਕਰਨੇ ਚਾਹੀਦੇ ਨੇ ਹੈਰਾਨਗੀ ਵਾਲੀ ਗੱਲ ਉਹ ਕਿਹੜੀ ਉਹ ਕਿਹੋ ਜੀ ਕੁਰਸੀ ਆ ਸੀਐਮ ਦੀ ਉਤੋਂ ਪਹਿਲਾਂ ਉਹੋ ਹੀ ਸੀਐਮ ਲੋਕਾਂ ਦਾ ਹੁੰਦਾ ਲੋਕਾਂ ਦੀ ਆਵਾਜ਼ ਹੁੰਦਾ ਲੋਕਾਂ ਲਈ ਹੁੰਦਾ ਤੇ ਲੋਕਾਂ ਬਲੋਚੜਿਆ ਜਾਂਦਾ ਮੰਨਦਾ ਪਰ ਜਦੋਂ ਸੀਐਮ ਦੀ ਕੁਰਸੀ ਤੇ ਬੈਠ ਗਿਆ ਸਾਰਾ ਕੁਛ ਹੀ ਭੁੱਲ ਗਿਆ ਇੱਕ ਵੀਰੀ ਵੀ ਇਸ ਪੰਜਾਬ ਤੇ ਸੀਐਮ ਨੇ ਜਿਹੜਾ ਲੋਕਾਂ ਦਾ ਚੁਣਿਆ ਹੋਇਆ ਉਹਨੇ ਕਦੀ ਵੀ ਰਾਬਤਾ ਕਾਇਮ ਨਹੀਂ ਕੀਤਾ ਸਾਡੀਆਂ ਵਾਰ-ਵਾਰ ਸਾਡੀਆਂ ਮੰਗਾਂ ਉੱਤੇ ਧਿਆਨ ਨਹੀਂ ਦਿੱਤਾ ਗਵਰਨਰ ਸਾਹਿਬ ਨੂੰ ਦੋ ਵਾਰੀ ਮਿਲੇ ਆ ਉਹ ਵੀ ਲਾਰੇ ਲੱਪੇ ਲਾਈ ਗਏ ਇਸ ਕਰਕੇ ਹੀ ਬਹੁਤ ਵੱਡਾ ਪ੍ਰੋਗਰਾਮ ਲੀਕ ਕਰ ਜਾ ਰਹੇ ਆ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ ਤੁਹਾਡੇ ਮਾਧਿਅਮ ਤੋਂ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਉਹ ਬੰਦੀ ਜਿਹੜਾ ਬੰਦੀ ਸਿੰਘ ਨੇ ਉਹ ਸਾਡੀ ਤੁਹਾਡੀ ਖਾਤਰ ਉਹਨਾਂ ਨੇ ਆਪਣੀ ਜਿਹੜੀ ਜਵਾਨੀ ਹੈ ਉਹ ਜੇਲਾ ਚ ਗਾਲ ਦਿੱਤੀ ਹੈ ਪਰਵਾਣ ਕਰ ਦਿੱਤੀ ਹੈ ਤੇ ਅਸੀਂ ਜਿਹੜਾ ਦੂਸਰਾ ਸਾਡੀ ਇਹਦੀ ਮੁੱਖ ਮੰਗ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੀ ਵਾਰ-ਵਾਰ ਬਿਆਦਬੀ ਹੋ ਰਹੀ ਹੈ ਉਹ ਦੁੱਖ ਦੀ ਗੱਲ ਹੈ ਕਿਸੇ ਹੋਰ ਮੁਲਕ 'ਚ ਨਹੀਂ ਹੋ ਰਹੀ ਕਿਸੇ ਹੋਰ ਸਟੇਟ 'ਚ ਨਹੀਂ ਹੋ ਰਹੀ ਉਹ ਕੇਵਲ ਤੇ ਕੇਵਲ ਪੰਜਾਬ 'ਚ ਵਾਰ-ਵਾਰ ਹੋ ਰਹੀ ਹੈ ਉਹਦੇ ਵਾਸਤੇ ਸਖਤ ਕਾਨੂੰਨ ਬਣਾਉਣ ਲਈ ਅਸੀਂ ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ ਨੂੰ ਕਈ ਵਾਰੀ ਬੇਨਤੀ ਕਰ ਚੁੱਕੇ ਹਜੇ ਤੱਕ ਕੋਈ ਕਾਨੂੰਨ ਨਹੀਂ ਬਣਿਆ ਵਾਰ-ਵਾਰ ਕਦੀ ਕਿਸੇ ਤੇ ਐਨਐਸਏ ਲੱਗ ਜਾਂਦੀ ਹੈ ਕਦੀ ਕਿਸੇ ਤੇ ਯੂਈਪੀ ਲੱਗ ਜਾਂਦੀ ਹੈ ਅਸੀਂ ਅਸੀਂ ਮੰਨਣਾ ਸਾਡਾ ਕਿ ਉਸ ਬੰਦੇ ਦੇ UAP ਜਾਂ NSA ਲੋੜੀਂਦੀ ਸਖਤ ਤਰਾਮਾਂ ਲਗਣੀਆਂ ਚਾਹੀਦੀਆਂ ਜਿਹੜਾ ਸਮਾਜ ਵਿੱਚ ਕਟੱਣ ਬੈਦਾ ਕਰਦਾ ਭਾਈਚਾਰਕ ਸਾਂਝ ਨੂੰ ਠੇਸ ਪਹੁੰਚਾਉਂਦਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਾਰ-ਵਾਰ ਬੇਅਦਬੀ ਕਰਦਾ ਇਸ ਕਰਕੇ ਅਸੀਂ ਉਹਦੇ ਵਾਸਤੇ ਜਿਹੜਾ ਸੁਪਰੀਮ ਕੋਰਟ ਦਾ ਆਰਡਰ ਵੀ ਆ ਚੁੱਕਾ ਹੈ ਕਿ ਲਾਈਵ ਗੁਰੂ ਆ ਇਹਨੂੰ ਕੋਈ ਵੀ ਛੇੜਛਾੜ ਕਰੇਗਾ ਜਿਸ ਤਰ੍ਹਾਂ ਇੱਕ ਲਾਈਫ ਬੰਦੇ ਦੇ ਸਜਾ ਮਰਦੀ ਕਤਲ ਦੀ 302 ਦੀ ਕੱਲਰ ਚੱਲਣਾ ਚਾਹੀਦਾ ਘੱਟ ਤੋਂ ਘੱਟ ਉਮਰ ਕੈਦ ਹੋਣੀ ਚਾਹੀਦੀ ਇਹ ਸਾਡੀਆਂ ਮੰਗਾਂ ਵੱਲ ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ ਅਸੀਂ ਉੱਥੇ ਬੈਠੇ ਆਂ ਸਾਨੂੰ ਕੋਈ ਚਾਹ ਨੀਗਾ ਅਸੀਂ ਆਪਣੀਆਂ ਬਜ਼ੁਰਗਾਂ ਮਾਵਾਂ ਨੂੰ ਬਜ਼ੁਰਗਾਂ ਨੂੰ ਬੱਚਿਆਂ ਨੂੰ ਇੰਨੀ ਠੰਡਾਂ ਦੇ ਵਿੱਚ ਇੰਨੀਆਂ ਧੁੱਪਾਂ ਦੇ ਵਿੱਚ ਤਪਸ਼ਾਂ ਵਿੱਚ ਬਾਰਸ਼ਾਂ ਦੇ ਵਿੱਚ ਉਹ ਤੰਬੂਆਂ 'ਚ ਬਿਠਾਈਏ ਸਾਡੀ ਇੱਕ ਮਜਬੂਰੀ ਬਣ ਗਈ ਹੈ ਤੇ ਤੁਹਾਡੇ ਮਾਧਿਅਮ ਦੁਸਤ ਸੀ ਕਹਿਣਾ ਚਾਹੁੰਦੇ ਆ ਜਿਹੜੇ ਜਿਹੜੇ ਘਟ ਤੋਂ ਘਟ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਜਿੱਥੇ ਜਿਹੜਾ ਸਾਂਝੀ ਵਾਲਤਾ ਦਾ ਪ੍ਰਤੀਕ ਆ ਜਿਸ ਦਾ ਸਿਧਾਂਤ ਉਸ ਗੁਰੂ ਨੂੰ ਵਾਰ-ਵਾਰ ਬੈਦਵੀ ਉਹ ਉਹਦੀ ਅਸੀਂ ਉਹਦੇ ਲਈ ਨਿਆ ਚਾਉਨੇ ਆ ਦੂਸਰਾ ਬੰਦੀ ਸਿੰਘਾਂ ਜਿਨ੍ਹਾਂ ਨੇ ਪੰਜਾਬ ਦੀ ਪੱਗ ਬਚਾਈ ਪੰਜਾਬ ਦੀ ਇੱਜ਼ਤ ਬਚਾਈ ਜਦੋਂ ਉਹ ਇਹ ਕੰਮ ਨਾ ਕਰਦੇ ਹਾਲਾਤ ਅੱਜ ਪੰਜਾਬ ਦੇ ਹੋਰ ਹੋ ਜਾਣੇ ਸੀ ਮੈਂ ਇੱਕ ਆਧਾਰ ਦੇਣੀ ਚਾਹੁੰਨਾ মিডিਆ ਦੁਆਰਾ ਸ਼ਾਇਦ ਕਿਸੇ ਨੇ ਕੇ ਸੁਣੀ ਹੋਵੇ ਇਹ 1993 ਦੀ ਗੱਲ ਹੈ ਜੀ ਓਟਵਾ ਪਾਰਲੀਮੈਂਟ ਐ ਉਹ ਜਿਹੜੀ ਕੈਨੇਡਾ ਦੀ ਉਹਨਾਂ ਨੇ ਉਦੋਂ ਟੈਲੀਵਿਜ਼ਨ ਚੈਨਲ ਹੁੰਦੇ ਸਨ ਉਹਨਾਂ ਨੇ ਪੁੱਛਿਆ ਉਦੋਂ ਸਿੱਖ ਵੀ ਇਕੱਠੇ ਹੋ ਸਨ ਪਾਰਲੀਮੈਂਟ ਮੈਂਬਰ ਵੀ ਸਨ ਕਿ ਪੰਜਾਬ ਦੇ ਹਾਲਾਤ 3 ਮਿੰਟ ਜੇ ਦੱਸੋ ਅੰਗਰੇਜ਼ੀ ਤੇ ਫ੍ਰੈਂਚ ਵਿੱਚ ਮੈਂ ਕਿਹਾ ਮੈਂ ਤਿੰਨ ਕਿਸੇ ਕੋਈ ਕਈ ਬੋਤਿਆਂ ਨੂੰ ਵੀਰਾਂ ਨੂੰ ਫ੍ਰੈਂਚ ਨਹੀਂ ਵੀ ਆਉਂਦੀ ਸੀ ਮੈਂ ਕਿਹਾ ਮੈਂ ਤਿੰਨਾਂ ਭਾਸ਼ਾਵਾਂ ਦੇ ਵਿੱਚ ਸਿਰਫ ਡੇਢ ਮਿੰਟ ਦੱਸਾਂਗਾ ਕਿਉਂਕਿ ਉਸ ਸਮੇਂ ਪੱਤਰਕਾਰ ਪੰਜਾਬ 'ਚ ਆ ਨਹੀਂ ਸੀ ਸਕਦੇ ਉਹਨਾਂ ਨੂੰ ਵੀਜ਼ਾ ਨਹੀਂ ਸੀ ਮਿਲਦਾ ਐਂਟਰੀ ਨਹੀਂ ਸੀ ਮਿਲਦੀ ਮੈਂ ਕਹ ਆਸ ਟਾਈਮ ਪੰਜਾਬ ਦੇ ਜੰਗਲ ਦਾ ਰਾਜ ਇਹੋ ਜਿਹਾ ਹੈ ਕਿਸੇ ਵੀ ਪੁਲਿਸਮੈਨ ਨੇ ਅਫਸਰ ਨੇ ਆਪਣੀ ਗਨ ਚੈੱਕ ਕਰਨੀ ਹੋਵੇ ਪਿਸਟਲ ਚੈੱਕ ਕਰਨਾ ਹੋਵੇ ਚੱਲਦਾ ਕਿ ਨਹੀਂ ਚੱਲਦਾ ਉਹਨੂੰ ਕਿਸੇ ਵੀ ਜੰਗਲ ਜਾਣ ਦੀ ਲੋੜ ਨਹੀਂ ਕਿਸੇ ਜਾਨਵਰ ਤੇ ਟੈਸਟ ਕਰਨ ਦੀ ਜ਼ਰੂਰਤ ਨਹੀਂ ਉਹ ਕਿਸੇ ਵੀ ਪਿੰਡ ਜਾ ਕੇ ਕਿਸੇ ਵੀ ਕਿਸਾਤਾਰੀ ਨੌਜਵਾਨ ਨੂੰ ਜਿਹਦੀ ਕੇਸ ਕੇਸਰੀ ਦਸਤਾਰ ਸਜਾਈ ਹੈ ਉਹਨੂੰ ਖੇਤ ਕੇ ਬਾਹਰ ਕੱਢ ਕੇ ਜੰਗ ਬਾ ਖੇਤਾ ਜਾ ਕੇ ਗੋਲੀ ਮਾਰ ਕੇ ਮਾਰਦਾ ਇਹੋ ਜਿਹਾ ਜੰਗਲ ਦਾ ਰਾਜ ਹੈ ਇਹ ਤਿੰਨ ਪਛਾਵਾਂ ਦੱਸਿਆ ਹਾਹਾਕਾਰ ਬਚ ਗਈ ਕਿ ਸੱਚ ਸੀ ਪੰਜਾਬ ਦੇ ਵਿੱਚ ਉਹ ਹਾਲਾਤ ਬਣ ਗਏ ਸਨ ਜੰਜਾ ਨਹੀਂ ਚੜੀਆਂ ਕਈ ਸਾਲ ਖਾਸ ਤੌਰ ਤੇ ਮਾਝੇ ਦੇ ਵੀਰ ਜੀ ਹੁਣ ਇੱਕ ਬੈਠੇ ਨੇ ਗੁਰਦਾਸਪੁਰ ਤੋਂ ਆਪਣੇ ਗੁਰਿੰਦਰ ਸਿੰਘ ਜੀ ਬਾਜਵਾ ਜਿਨ੍ਹਾਂ ਨੇ ਐਮਪੀ ਦੀ ਇਲੈਕਸ਼ਨ ਵੀ ਲੜੀ ਹੈ ਇਹ ਤਾਂ ਮਾਲਵੇ ਤੋਂ ਬੈਠੇ ਨੇ ਬੜੇ ਸਾਡੇ ਬਠਿੰਡਾ ਜੀ ਹੋਰ ਸਾਡੇ ਸਾਰੇ ਪਤਵੰਤੇ ਬੈਠੇ ਨੇ ਕਿਸਾਨ ਜੂਨੀਅਨ ਦੇ ਬੈਠੇ ਨੇ ਜਿਹਨੇ ਸਿਆਣੇ ਨੇ ਜਾਣਦੇ ਨੇ ਇਹੋ ਜਿਹੇ ਹਾਲਾਤ ਬਣਦੇ ਸਨ ਉਹਨਾਂ ਨੇ ਐਸਵਾਈਐਲ ਨਹਿਰ ਵੀ ਆਪਣੀ ਕੁਰਬਾਨੀ ਕਰਕੇ ਜਵਾਨੀ ਦੀ ਕੁਰਬਾਨੀ ਕਰਕੇ ਉਹ ਬੰਦ ਕਰਾਈ ਹੈ ਪੰਜਾਬ ਦੀ ਬਿਹਤਰੀ ਲਈ ਪੰਜਾਬ ਦੇ ਭਲੇ ਲਈ ਉਹਨਾਂ ਨੇ ਜੋ ਕੰਮ ਕੀਤਾ ਕਾਜ ਕੀਤਾ ਫਿਰ ਜੇ ਉਹਨਾਂ ਨੇ ਉਹਨਾਂ ਨੇ ਉਹ ਕਤਲ ਕੀਤਾ ਹੈ 500 ਦਾ ਕਤਲ ਕੀਤਾ ਤੇ ਉਹਨਾਂ ਨੂੰ ਸਜ਼ਾ ਵੀ ਅੱਜ 29 29 ਸਾਲ ਪੂ ਚੁੱਕੇ ਨੇ ਪੰਜਾਬ ਦੀ ਕਿਸੇ ਵੀ ਸਟੇਟ ਦੇ ਵਿੱਚ ਕੋਈ ਇਹੋ ਜਿਹਾ ਕੇਸ ਨਹੀਂ ਲੈ ਸਕਦੇ ਜਿਹੜੇ 30 32 ਸਾਲ ਕੈਦ ਭੁਗਤੀ ਹੋਵੇ ਬੰਦਾ ਹੋਵੇ ਇਹ ਜੇਲ੍ਹ ਦੇ ਵਿੱਚ ਕੋਈ ਇਦਾਂ ਦਾ ਕੇਸ ਨਹੀਂ ਲੈ ਸਕਦੇ ਜਿਹਨੂੰ ਪੈਰੋਲ ਨਾ ਮਿਲੀ ਹੋਵੇ ਇਹ ਸਿੱਖਾ ਨਾਲ ਅਨਜਸਟਰ ਕਿਉਂ ਹੋ ਰਹੀ ਹੈ ਉਹਨਾਂ ਨੂੰ ਪੈਰੋਲ ਦਾ ਉਹਨਾਂ ਦਾ ਹੱਕ ਜੋ ਸੰਵਿਧਾਨਕ ਹੱਕ ਕੋਇਆ ਜਾ ਰਿਹਾ ਹੈ ਇਸ ਕਰਕੇ ਇਹ ਵੱਡਾ ਰੋਸ ਮਾਰਚ ਕੱਢੇ ਇਸ ਤੋਂ ਇਲਾਵਾ ਇੱਕ ਤਰੀਕ ਤੋਂ ਬਾਅਦ ਇੱਕ ਸਾਰੀਆਂ ਹੀ ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਸ਼ਾ ਦੀ ਵਾਸਤੇ ਚਿੰਤਤ ਨੇ ਫਿਕਰਮੰਦ ਨੇ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਲਈ ਚਿੰਤਤ ਨੇ ਫਿਕਰਮੰਦ ਨੇ ਜਿਹੜੇ ਪੰਜਾਬ ਲਈ ਫਿਕਰਮੰਦ ਨੇ ਇੱਕ ਪੰਜਾਬ ਦਾ ਸਾਰਾ ਅਜਾੜਾ ਹੋ ਰਿਹਾ ਹੈ ਪੰਜਾਬ ਦੀ ਬਰਬਾਦੀ ਹੋ ਰਹੀ ਹੈ ਸਿੱਖੀ ਦਾ ਅਜਾੜਾ ਹੋ ਰਿਹਾ ਇਸ ਪੰਜਾਬ ਦੀ ਧਰਤੀ ਤੋਂ ਉਹ ਸਾਰਿਆਂ ਨਾਲ رابطہ ਕਾਇਮ ਕਰਕੇ ਇੱਕ ਵੱੱਡੀ ਐਜੀਟੇਸ਼ਨ ਚਲਾਵਾਂਗੇ ਲੋਕਾਂ ਵਿੱਚ ਚੇਤਨਤਾ ਲਿਆਵਾਂਗੇ ਲੋਕਾਂ ਨੂੰ ਦੱਸਾਂਗੇ ਕਿ ਲੋਕੋ ਤੁਸੀਂ ਕੁੱਟੇਗਾ ਪੁੱਟੇ ਗਏ ਲੁੱਟੇ ਗਏ ਆਪਾਂ ਇਹ ਗੁਰੂਆਂ ਦੀ ਸ਼ਹੀਦਾਂ ਦੀ ਜਿਹੜੀ ਪਾਕ ਪਵਿੱਤਰ ਧਰਤੀ ਆ ਬਹੁਤ ਸੁੰਦਰ ਧਰਤੀ ਪੰਜਾਬ ਉਹ ਰੰਗਲਾ ਪੰਜਾਬ ਜਿਹਦੇ ਜਿਹੜਾ ਅਜ ਤੂੰ 40 50 ਸਾਲ ਪਹਿਲਾਂ ਸੀ ਉਦਾਂ ਦਾ ਪਰ ਰੰਗਲਾ ਪੰਜਾਬ ਬਣਾਉਣ ਲਈ ਲੋਕਾਂ ਦੇ ਵਿੱਚ ਚੇਤਨਤਾ ਲਿਆਵਾਂਗੇ ਸੋ ਇਸ ਕਰਕੇ ਤੁਹਾਨੂੰ ਅੱਜ ਤਕਲੀਫ ਦਿੱਤੀ ਆ ਬੇਨਤੀ ਆ ਕਿ ਸਾਡੀ ਮਦਦ ਹਰ ਘਰ ਵਿੱਚੋਂ 1 ਅਕਤੂਬਰ ਨੂੰ ਘਟ ਤੋਂ ਘਟ ਇੱਕ ਜੀ ਹਰ ਕਰਤੋਂ ਇਸ ਬੋਰਚੇ ਦੇ ਵਿੱਚ ਇਸ ਜਿਹੜਾ ਰੋਸਮਾਰਚ ਆ ਉਹਦੇ ਵਿੱਚ ਜ਼ਰੂਰ ਪਹੁੰਚੇ ਹੱਥ ਜੋੜ ਕੇ ਬੇਨਤੀ ਆ ਜਿਹੜੇ ਸੁੱਖ ਆਰਾਮਾਂ ਚ ਲੋਕ ਪਏ ਹੋਏ ਨੇ ਵੀਰ ਪਏ ਹੋਏ ਨੇ ਅਸੀਂ ਉਸੇ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਕਾਨੂੰਨ ਬਣਾਉਣਾ ਚਾਹਦੇ ਜਿਹਨੂੰ ਰੋ ਲੋ ਰੋਜ਼ ਲੋਕ ਸਵੇਰ ਸ਼ਾਮ ਮੱਥਾ ਟੇਕਦੇ ਨੇ ਅਸੀਂ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਚਾਹੁੰਦੇ ਜਿਨ੍ਹਾਂ ਨੇ ਸਿੱਖ ਕੌਮ ਲਈ ਇੰਨੀ ਵੱਡੀ ਕੁਰਬਾਨੀ ਆਪਣੀ ਜਵਾਨੀ ਦੀ ਵਾਰੀ ਹੈ ਤੋ ਬੇਨਤੀ ਹੈ ਕਿ ਆਪਣੇ ਸੁੱਖ ਆਰਾਮ ਛੱਡ ਕੇ ਥੋੜੇ ਜੇ ਆਪਾਂ ਸਿਰ ਵਾਰਨੇ ਨਹੀਂ ਸਿਰ ਵਾਰਨੇ ਸਿਰਾਂ ਨੂੰ ਜੋੜ ਕੇ ਸਿਰ ਜੋੜ ਕੇ ਉਹਨਾਂ ਤੋਂ ਆਪਾਂ ਕੰਮ ਲੈਣਾ ਜਦੋਂ ਸਿਰ ਜੋੜ ਕੇ ਇਮਾਰਤ ਇੱਡਾ ਵੱਡਾ ਕੱਢਿਆ ਤੇ ਸਰਕਾਰ ਦੀ ਨੀਂਦ ਹਰਾਮ ਕਰਾਂਗੇ ਸਰਕਾਰ ਨੂੰ ਮਜਬੂਰ ਕਰਾਂਗੇ ਜਿਹੜੀਆਂ ਸਾਡੀਆਂ ਬਿਲਕੁਲ ਜਾਇਜ਼ ਮੰਗਾਂ ਨੇ ਉਹ ਉਹ ਉਹਨਾਂ ਨੂੰ ਮਨਾਉਣ ਲਈ ਅਸੀਂ ਮਜਬੂਰ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਇਹ ਬੀਤੀ ਦੇ ਬਲਵੀਰ ਸਿੰਘ ਜੀ ਬਠੰਡਾ ਜੀ ਇਹ ਸਾਡੇ ਬਾਜਵਾ ਸਾਹਿਬ ਹੋਣੀ ਇੱਕ ਇੱਕ ਦੋ ਦੋ ਮਿੰਟ ਇਸੇ ਪ੍ਰਤੀ ਉਤਾਰ ਕਰਨ ਕਿ ਕਿਸੇ ਦਾ ਵੀ ਸਵਾਲ ਹੋਵੇ ਉਹ ਤੋਂ ਬਾਅਦ ਕਰ ਲੈਣਾ ਹੈ ਵਾਰੂ ਜੀ ਦਾ ਕੰਮ ਸਾ ਸਮਾਜ ਦੇ ਬਾਰੇ ਕੌਮਿੰਗ ਸਾਰਵੋਤਰੀ ਦੇ ਕੰਮੂਨਰ ਸਰਦਾਰ ਪਾਲ ਸਿੰਘ ਨੇ ਬੜੇ ਵਿਸਥਾਰ ਚ ਤੁਹਾਡਾ ਵਿਚਾਰ ਸਾਂਝਾ ਕੀਤੇ ਤੇ ਸਮੁੱਚੇ ਪੰਜਾਬ ਦੇ ਵਸਨੀਕਾਂ ਨੂੰ ਹਰੇਕ ਕਿਤੇ ਦੇ ਲੋਕਾਂ ਨੂੰ ਉਸ ਸਮਾਰਟੇ ਸ਼ਾਮਲ ਹੋਣ ਦੀ ਬੇਨਤੀ ਕੀਤੀ ਸਰਦਾਰ ਪਾਲ ਸਿੰਘ ਨੇ ਇਹ ਕਿ ਦੱਸਿਆ ਕਿ ਇੱਕ ਤਰੀਕ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਬਹੁਤ ਵੱਡੀ ਇੱਕ ਮੀਟਿੰਗ ਕਰਕੇ ਜਿਹਦੇ ਵਿੱਚ ਕਿਸਾਨ ਜੱਥੇਬੰਦੀਆਂ ਸਿੱਖ ਸੰਪਰਦਾਵਾਂ ਗਲਤ ਜੱਥੇਬੰਦੀਆਂ ਵਪਾਰੀ ਜੱਥੇਬੰਦੀਆਂ ਮਜ਼ਦੂਰ ਜੱਥੇਬੰਦੀਆਂ ਸਾਰੇ ਪੰਜਾਬੀਆਂ ਦਾ ਇੱਕ ਬਹੁਤ ਵੱਡੀ ਮੀਟਿੰਗ ਕਰਕੇ ਇੱਕ ਫੈਸਲਾ ਕੋ ਲੜਾਈ ਲੜਨ ਕੋ ਜਾ ਰਹੇ ਆ ਕਿਉਂਕਿ ਅੱਜ ਕਿਸਾਨ ਤੇ ਹੋਰ ਵੱਖ-ਵੱਖ ਜੱਥੇਬੰਦੀਆਂ ਪੰਜਾਬ ਦੇ ਇਨਸਾਫ ਲਈ ਲਗਾਤਾਰ ਲੜ ਰਹੀਆਂ ਹਨ ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਜਿਸ ਤਰ੍ਹਾਂ ਸਰਕਾਰਾਂ ਦੇ ਅੱਗੇ ਸਰਕਾਰਾਂ ਵੀ ਲੋਕਾਂ ਦੇ ਅੱਗੇ ਝੁਕ ਜਾਂਦੀਆਂ ਝੁਕਣਾ ਵੀ ਪੈਂਦਾ ਹੈ ਨਾਲ ਝੁਕਣ ਤੇ ਉਹਨਾਂ ਨੂੰ ਨਤੀਜੇ ਮਾੜੇ ਵੀ ਵੇਖਣੇ ਪੈਂਦੇ ਆ ਇਹ ਸਰਕਾਰ ਪੰਜਾਬ ਦੀ ਸਰਕਾਰ ਤੇ ਦਿੱਲੀ ਦੀ ਸਰਕਾਰ ਦਾ ਪੰਜਾਬ ਦੇ ਬਾਰੇ ਚ ਇੱਕ ਹਮੇਸ਼ਾ ਵਿਚਾਰ ਬਣਿਆ ਰਿਹਾ ਹੈ ਕਿ ਸਿੱਖ ਥੱਕ ਜਾਣਗੇ ਇਸੇ ਤਰ੍ਹਾਂ ਇਹ ਮੁੱਦੇ ਅਸੀਂ ਬੋਰਡ ਚ 18 ਮਹੀਨੇ ਗੱਲ ਨਹੀਂ ਸੁਣੀ ਤੇ ਉਹਦੇ ਨਤੀਜੇ ਆ ਜਿਹੜੇ ਅੱਜ ਤੱਕ ਵੀ 40 ਸਾਲ ਤੋਂ ਬਾਅਦ ਵੀ ਭੁਗਤਣੇ ਪੈ ਰਹੇ ਆ ਉਹਦੇ ਚ ਦਰਵਾਜ਼ਾ ਸਾਹਿਬ ਦਾ ਹਮਲਾ ਹੋਇਆ ਹੈ ਤੇ ਅੱਜ ਨਾ ਜਾਵੇ ਸੇਕ ਕਦੇ 77 ਸਾਲਾਂ ਤੋਂ 77 ਯਰਾਂ ਤੋਂ ਆਪਣੇ ਲਈ ਇਨਸਾਫ ਲਈ ਲੜ ਰਹੇ ਹਨ ਇਹ ਨਾ ਥੱਕਣਗੇ ਨਾ ਝੁਕਣਗੇ ਸਾਡੀ ਲੜਾਈ ਇਨਸਾਫ ਦੀ ਹੈ ਅਸੀਂ ਸੋਚੇ ਪੰਜਾਬ ਦੇ ਵਸਨੀਕਾਂ ਨੂੰ ਪੰਜਾਬ ਦੇ ਭਾਈਚਾਰੇ ਸਾਂਝ ਨੂੰ ਮਜ਼ਬੂਤ ਕਰਦੇ ਹੋਏ ਸਾਰੇ ਵਪਾਰੀਆਂ ਨੂੰ ਹਰਦੁਦਾਰ ਨੂੰ ਉਸਾਰਨਾ ਕਰਨ ਨੂੰ ਪ੍ਰਸਾਦਨਾ ਨੂੰ ਵਕ ਵਕ ਕਿਤੇ ਵਕ ਵਕ ਦੇ ਧਰਮਾਂ ਦੀ ਇੱਕ ਸਾਂਝੀ ਮੀਟਿੰਗ ਕਰਕੇ ਆਉਣ ਵਾਲੇ ਸਮੇਂ ਚ ਦਿੱਲੀ ਸਰਕਾਰ ਦਿਆਂ ਵੀ ਜਿਹੜੀ ਕੇਜਰੀਵਾਲ ਸਰਕਾਰ ਸਾਡੇ ਨਾਲ ਧੋਖਾ ਕਰਈਏ ਉਹ ਵੀ ਤੇ ਮੋਦੀ ਸਰਕਾਰ ਵੀ ਤੇ ਭਵਤਮਨ ਦੀ ਸਰਕਾਰ ਵੀ ਬਹੁਤ ਸਖਤ ਅਸੀਂ ਜਿड़ाई ਕਰਾਂਗੇ ਇਹਦੇ ਬਾਰੇ ਵਿੱਚ ਕਿਸੇ ਨੂੰ ਪ੍ਰੇਖਾ ਨਹੀਂ ਰਹਿਣਾ ਚਾਹੀਦਾ ਨਾ ਅਸੀਂ ਕੋਈ ਧਮਕੀ ਜਾਂ ਵੀ ਫੜਕਾਉ ਲਾਚ ਨਹੀਂ ਕਹਿ ਰਹੇ ਅਸੀਂ ਬੜੀ ਜ਼ਿੰਮੇਵਾਰੀ ਦੇ ਗੱਲ ਕਰ ਰਹੇ ਚਾਹੁੰਦੇ ਆ ਕਿ ਅਸੀਂ ਇਹ ਸਗਰਾਈ ਦੇ ਸਿਰਦ ਤੱਕ ਹਰ ਕਿਸਮ ਦੀ ਛਾਤੀ ਕਹਿ ਰਿਹਾ ਕਿ ਭਾਈਚਾਰਾ ਕਹਿ ਰਿਹਾ ਕਿ ਬਹੁਤ ਮਜ਼ਬੂਤ ਰਾਇਗਲ ਲੋਕਾਂ ਦਾ ਇਟਾ ਢਾਣਾ ਤੇ ਮੈਂ ਇਟਕਾ ਲੈ ਕਹੀ ਨਹੀਂ ਚੋੜਾ ਐ ਪਹਿਲੇ 15 ਅਗਸਤ ਨੂੰ ਹੀ ਕਹੀ ਸੀ ਕਿ ਸਰਕਾਰਾਂ ਨੂੰ ਬੰਗਲਾਦੇਸ਼ ਦੀਆਂ ਘਟਨਾਵਾਂ ਤੋਂ ਸਬਕ ਸਿੱਖਣਾ ਚਾਹੀਦਾ ਅੱਜ 14ਵੀਂ ਸੂਚਾ ਲੋਕ ਸੂਚਾ ਭਾਈਚਾਰਾ ਸਮਝੇ ਦੇਸ਼ ਦੇ ਲੋਕ ਇਹ ਸਾਰੇ ਸਿਸਟਮ ਤੋਂ ਦੁਖੀ ਆ ਮਟੇਰੀਆਂ ਤੋਂ ਉਹ ਇੱਥੇ ਹਾਲਾਤ ਵੀ ਬਗੜ ਦੇਸ਼ ਦੀ ਬੰਗਲਾਦੇਸ਼ ਦੀਆਂ ਸਰਕਾਰਾਂ ਵਾਲੇ ਬਣ ਸਕਦੇ ਹਨ ਇਹ ਗਾਜਾਪੱਟੀ ਦਾ ਥੋੜਾ ਜਿਹਾ ਏਰੀਆ ਤੇ ਇੰੀਆਂ ਪੰਜ ਵੱਟੀਆਂ ਛਾਟੀਆਂ ਨਾਲ ਸਾਡੇ ਜਿਨ੍ਹਾਂ ਦੇ ਪਿੱਛੇ ਜਾਈਂ ਦੇ ਅਮਰੀਕਾ, ਆਸ ਇੰਗਲੈਂਡ ਸਾਰੇ ਪੰਜ ਵੱਡੀਆਂ ਛਾਟੀਆਂ ਜਿਨ੍ਹਾਂ ਨੂੰ ਅਸੀਂ ਪੰਜਾਂ ਹੀ ਕਹਿੰਦੇ ਆ ਪੰਜਾਬ ਦੇ ਆਪਣਾ ਮਰਖਣ ਤਿਆਸ ਆ ਅਸੀਂ 40-40 ਸੈਂਚਰ ਲੱਖਾਂ ਸਿੰਘ ਨਾਲ ਬਣੇ ਆ ਅਸੀਂ ਇਨਸਾਫ ਲਵਾਵਾਂਗੇ ਗੁਰੂਗ੍ਰਾਮ ਸਾਹਿਬ ਦੇ ਸਰਕਾਰ ਨਹੀਂ ਗੁਰੂਗ੍ਰਾਮ ਸਾਹਿਬ ਦੇ ਸਰਕਾਰ ਨੂੰ ਸਾਡੀ ਕਿਸੇ ਇਡੀਟੇਸ਼ਨ ਦੀ ਲੋੜ ਨਹੀਂ ਸਾਨੂੰ ਗੁਰੂ ਸਾਹਿਬ ਦੇ ਆਰਥਾ ਜਿਹੜਾ ਸਾਡੇ ਸਿਰ ਤੇ ਰੱਖੇ ਅਸੀਂ ਉਹਨਾਂ ਕੇ ਅਰਦਾਸ ਕਰਦੇ ਆਂ ਪਰ ਜੋ ਸਾਡੇ ਫਰਜ਼ ਬੰਦੇ ਆ ਉਹਦੇ ਲਈ ਅਸੀਂ ਕੋਈ ਢਿੱਲ ਨਹੀਂ ਵਰਤਾਂਗੇ ਪੂਰਨ ਤੌਰ ਤੇ ਸਾਰੇ ਤਾਲ ਦੇ ਕਮੇਟੀ ਇਕੱਠੇ ਹੋ ਕੇ ਤੇ ਪੰਜਾਬ ਦੀਆਂ ਸਾਰੀਆਂ ਜੱਥੇਬੰਦੀਆਂ ਸੰਪਰਕ ਕਰਕੇ ਇੱਕ ਤਰੀਕ ਤੋਂ ਬਾਅਦ ਅਗਲਾ ਪ੍ਰੋਗਰਾਮ ਨੇਮਾਗੇ ਧੰਨਵਾਦ ਮੈਂ ਇਹ ਬੜੀ ਨਿਮਰਤਾ ਨਾਲ ਬੜੇ ਸਤਿਕਾਰ ਨਾਲ ਤੁਹਾਨੂੰ ਬੇਨਤੀ ਕਰਦਾ ਐ ਕਿ ਆਪਾਂ ਸਾਰਿਆਂ ਦਾ ਇੱਕ ਸਾਂਝਾ ਮਕਸਦ ਆ ਸਾਰੇ ਪੰਜਾਬ ਦੇ ਰਹਿਣ ਵਾਲੇ ਆ ਉਹਨੋਂ ਪਤਾ ਦੇ ਚੰਗੇ ਇਤਿਹਾਸ ਲਈ ਪੰਜਾਬ ਦੇ ਚੰਗੇ ਨੂੰ ਵੇਖ ਲਈ ਸਾਡਾ ਸਾਥ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਲ ਸਿੰਘ ਜੀ ਭਰਾ ਤੇ ਪਿੰਦਾ ਸਾਹਿਬ ਨੇ ਬੜੇ ਵਿਸਥਾਰ ਨਾਲ ਸਾਰੀ ਸੋਚੀ ਦਿੱਤੀ ਹੈ ਆਪਾਂ ਨੂੰ ਮੇਰੀ ਸਿਰਫ ਬੇਨਤੀ ਹੈ ਬਹੁਤ ਦੇ ਇਲਾਕੇ ਨੂੰ ਜੋ ਕਵਾਦਾ ਇਲਾਕਾ ਬਹੁਤ ਲੰਬਾ ਪਹਾੜ ਦੇ ਨਾਲ ਨਾਲ ਕਿੰਨੇ ਸੈਕੰਡਰੀ ਪਿੰਡ ਹਨ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਸਾਰਿਆਂ ਤੋਂ ਵੱਧ ਹਿੱਸਾ ਪਾ ਸਕਦੇ ਹਾਂ ਇਸ ਤੇ ਜਿਹੜਾ ਮੂਰਤਾ ਲੱਗਿਆ ਹੋਇਆ ਇਹਦੇ ਵਿੱਚ ਵੀ ਕਵਾਦੇ ਇਲਾਕੇ ਦਾ ਬਹੁਤ ਵੱਡਾ ਯੋਗਦਾਨ ਹੈ ਜੇ ਕਵਾਦਾ ਇਲਾਕਾ ਡਟ ਕੇ ਬੈਠਿਆ ਰਿਹਾ ਤਾਂ ਅਸੀਂ ਕੋਈ ਸਾਨੂੰ ਫਲਾ ਨਹੀਂ ਸਕਦਾ ਮੇਰੀ ਇਹੀ ਬੇਨਤੀ ਹੈ ਸਾਰੇ ਵੀਰਾਂ ਨੂੰ ਖਾਸ ਕਰਕੇ ਫੌਜ ਦੇ ਇਲਾਕੇ ਨੂੰ ਕਿ ਜੋ 1 ਤਰੀਕ ਦਾ ਮਾਰਚ ਹੈ ਉਸ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਮੈਂ ਕਹਿੰਦਾ ਘਰ ਘਰ ਤੋਂ ਬੱਚਾ ਬੱਚਾ ਆਉਣਾ ਚਾਹੀਦਾ ਕਿਉਂਕਿ ਆਪਾਂ ਇੱਥੇ ਨੇੜੇ ਆ ਆਪਾਂ ਬਹੁਤ ਵੱਡਾ ਸਹਿਯੋਗ ਦੇ ਸਕਦੇ ਆ ਫੌਜ ਦਾ ਇਲਾਕਾ ਜਿਸ ਤਰ੍ਹਾਂ ਘਟਿਆ ਹੋਇਆ ਹੈ ਅਸੀਂ ਇੱਕ ਬੇਨਤੀ ਕਰਨੇ ਚਾਹੁੰਦੇ ਆ ਸਰਕਾਰ ਨੂੰ ਕਿ ਅਸੀਂ ਮਰਤਾ ਜਾਵਾਂਗੇ ਇੱਥੇ ਜਿੰਨਾ ਚਿਰ ਸਾਡੇ ਬੰਦੀ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਅਸੀਂ ਇਥੋਂ ਹਲਾ ਕੇ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਨੂੰ ਪਹਿਲਾਂ ਭਾਈ ਪਾਲ ਸਿੰਘ ਫਰਾਂਸ ਸਾਡੇ ਇੱਕ ਨਵੇਂ ਨਰ ਨੇ ਆਪਣਾ ਮੋਰਚੇ ਤੇ ਤੁਹਾਨੂੰ ਵਿਸਤਾਰ ਨਾਲ ਸਾਰਾ ਕੁਝ ਦੱਸ ਚੁੱਕੇ ਨੇ ਸੋ ਮੈਂ ਕਿਸਾਨੀਓਨ ਲਖੋਵਾਲ ਵੱਲੋਂ ਨੁਮਾਇੰਦਾ ਇੱਥੇ ਆਇਆ ਭੇਜਿਆ ਉਹਨਾਂ ਨੇ ਸੋ ਕਿਸਾਨੀਓਨ ਜਿਹੜਾ ਸਾਡੇ ਪਿੱਛੇ ਬੈਠੇ ਨੇ ਮੇਰੇ ਭਰਾ ਕਿਸਾਨੀਓਨ ਤੋਤੇਵਾਲ ਉਹ ਵੀ ਆਏ ਹੋਏ ਨੇ ਕਿ ਸੋ ਇੱਕ ਤਰੀਕਾ ਜਿਹੜਾ ਸਾਡਾ ਮਾਰਚ ਹੈ ਉਹਦੇ ਵਿੱਚ ਜਿੰਨੀ ਵੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਉੱਤ ਤੋਂ ਵੱਧ ਇਹ ਹਿੱਸਾ ਲੈਣਗੀਆਂ ਇਸ ਮਾਰਚ ਦੇ ਵਿੱਚ ਸੋ ਵਾਹ ਰੋਹੀ ਵੱਡੇ ਵਕਾਫਲੇ ਦੇ ਨਾਲ ਟ੍ਰੈਕਟਰ ਟਰਾਲੀਆਂ ਲੈ ਕੇ ਜਾਂ ਹੋਰ ਆਪਣੇ ਸਾਧਨਾਂ ਨਾਲ ਆਹੀਂ ਉਹ ਇਸ ਮਾਰਚ ਦੇ ਵਿੱਚ ਸ਼ਾਮਲ ਹੋਣਗੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਨੀਆ ਭਰ ਚ ਸਭ ਤੋਂ ਵੱਡਾ ਡੈਮੋਕਰੇਟਿਕ ਲੋਕਤੰਤਰ ਦੇਸ਼ ਹੁੰਦਾ ਟੰਡੋਰਾ ਹਿੰਦੁਸਤਾਨ ਬੇਟਦਾ ਪਰ ਜਿੰਨਾ ਮਨੁੱਖੀ ਅਧਿਕਾਰਾਂ ਦਾ ਗਾਨ ਜਮ ਹੋ ਰਿਹਾ ਏ ਦਾ ਗਾਨ ਇਸ ਦੇਸ਼ 'ਚ ਹੋ ਰਿਹਾ ਏ ਸ਼ਾਇਦ ਹੀ ਦੁਨੀਆ ਦੇ ਕਿਸੇ ਹੋਰ ਦੇਸ਼ 'ਚ ਹੁੰਦਾ ਹੋ ਹਾਡੇ ਮੋਢਲੇ ਜਿਹੜੇ ਸਾਡੇ ਅਧਿਕਾਰ ਏ ਉਹਨਾਂ ਨੂੰ ਕੁਚਲਿਆ ਜਾ ਰਿਹਾ ਗੁਰੂ ਨਾਨਕ ਸਾਹਿਬ ਦੇ 550ਵੇਂ ਪ੍ਰਕਾਸ਼ ਪੂਰਵ ਤੇ ਨਵੰਬਰ 2019 ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਡੇਰਾ ਬਾਬਾ ਨਾਨਕ ਵਿਖੇ ਆ ਕੇ ਆਖਿਆ ਕਿ ਜਿਹੜੇ ਬੰਦੀ ਸਿੰਘਾ ਨੇ ਆਪਣੀਆਂ ਸਜਾਵਾਂ ਭੁਗਤਲੀਆਂ ਨੇ ਉਹਨਾਂ ਨੂੰ ਅਸੀਂ ਛੱਡ ਦੇਾਂਗੇ ਉਹਦੇ ਤੋਂ ਬਾਅਦ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਪਰ ਅੱਜ ਤਕਰੀਬਨ ਪੌਣੇ 5 ਸਾਲ ਹੋ ਗਏ ਨੇ ਉਹ ਬੰਦੀ ਸਿੰਘ ਨਹੀਂ ਛੱਡੇ ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਆਪਣੀ ਗੱਲ ਹੀ ਹੋਈ ਗੱਲ ਤੋਂ ਮੁੱਕਰ ਗਏ ਤੇ ਸਿੱਖ ਦਸੋ ਵਿਸ਼ਵਾਸ ਕਿਦੇ ਤੇ ਕਰ ਇਹ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਿੱਖਾਂ ਨੇ 80 85% ਕੁਰਬਾਨੀਆਂ ਕੀਤੀ ਆ ਪਰ ਅੱਜ ਹਾਲਾਤ ਇਹ ਬਣੇ ਨੇ ਕਿ ਸਿੱਖਾ ਦੀ ਇਹ ਦੇਸ਼ ਵਿੱਚ ਕੋਈ ਰਾਜਨੀਤੀ ਨਹੀਂ ਸਿੱਖਾਂ ਲਈ ਕਾਨੂੰਨ ਹੋਰ ਨੇ ਤੇ ਦੂਸਰੇ ਭਾਈਚਾਰੇ ਲਈ ਕਾਨੂੰਨ ਹੋਰ ਨੇ ਜਦੋਂ ਕਿ ਸਿੱਖ ਆਪਸੀ ਭਾਈਚਾਰੇ ਨਾਲ ਅਮਨ ਸ਼ਾਂਤੀ ਨਾਲੇ ਦੇਸ਼ ਨਾਲ ਚ ਰਹਿਣਾ ਚਾਹੁੰਦੇ ਨੇ ਸਰਹੰਦਾ ਦੇ ਵੇਖੋ ਸਿੱਖ ਜਿਹੜੇ ਰੈਜimentਾਂ ਨੇ ਉਹ ਕਿਵੇਂ ਇਮਾਨਦਾਰੀ ਨਾਲ ਆਪਣੀਆਂ ਜੜੀਆਂ ਡਿਊਟੀਆਂ ਨਿਭਾਰੀਆਂ ਨੇ ਕਾਂਗਰਸ ਨੇ ਜੋ ਸਿੱਖਾ ਨਾ ਕੀਤਾ 1947 ਤੋਂ ਬਾਅਦ ਤੇ 1984 ਚ ਜੋ ਸਿੱਖਾ ਨਾ ਹੋਇਆ ਸਿੱਖ ਕਦੇ ਭੁੱਲ ਨਹੀਂ ਸਕਦੇ ਪਰ ਜਦੋਂ ਬੀਜੇਪੀ ਦੀ ਸਰਕਾਰ ਹਿੰਦੁਸਤਾਨ ਚ ਆਈ ਉਹਨੇ ਰਾਜ ਭਾਗ ਆਪਣਾ ਸੰਭਾਲਿਆ ਤੇ ਸਿੱਖਾਂ ਨੂੰ ਇੱਕ ਉਮੀਦ ਸੀ ਕਿ ਇਹ ਸਾਡੇ ਨਾਲ ਇਨਸਾਫ ਕਰਨਗੇ ਪਰ ਤੁਸੀਂ ਵੇਖ ਲਓ ਕਿ ਤੀਸਰੀ ਵਾਰ ਹੁਣ ਨਰਿੰਦਰ ਮੋਦੀ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਬਣ ਰਹੇ ਨੇ ਬਣੇ ਨੇ ਉਸ ਤੋਂ ਪਹਿਲੋ ਵਾਜਪਾਈ ਉਹਨਾਂ ਦਾ ਵੀ ਰਾਜ ਆਇਆ ਪਰ ਕਿਸੇ ਨੇ ਸਿੱਖਾਂ ਨਾਲ ਸੌਫ ਨਹੀਂ ਕੀਤਾ ਕਿਸੇ ਨੇ 1985 ਚ ਸੰਤ ਹਰਕਿਆਰਨ ਸਿੰਘ ਲੱਗੋਵਾਲ ਨਾਲ ਜੀਵ ਗਾਂਧੀ ਸਮਝੌਤਾ ਹੋਇਆ ਉਦੋਂ ਸਿੱਖਾਂ ਨੂੰ ਉਹਨਾਂ ਨੇ ਬੁਲਾ ਕੇ ਚਲੋ ਗੱਲ ਤੇ ਕੀਤੀ ਟੇਬਲ ਤੇ ਭਾਵੇਂ ਸਮਝੌਤਾ ਨਹੀਂ ਸਿਰੇ ਚੜਿਆ ਪਰ ਉਸ ਤੋਂ ਬਾਅਦ ਸਿੱਖਾਂ ਨਾਲ ਕਿਸੇ ਕੇਂਦਰ ਦੀ ਸਰਕਾਰ ਨੇ ਬੁਲਾ ਕੇ ਟੇਬਲ ਤੇ ਗੱਲ ਨਹੀਂ ਕੀਤੀ ਕਿ ਸਿੱਖੋ ਆਓ ਦੱਸੋ ਵੀ ਤੁਹਾਡੀਆਂ ਕੀ ਜਿਹੜੀਆਂ ਨੇ ਮੰਗਾ ਨੇ ਕਿਹੜੀਆਂ ਤੁਸੀਂ ਕਿਉਂ ਆਪਣੇ ਆਪ ਨੂੰ ਇੱਕ ਮੁਲਕ ਚ ਬੇਗਾਨਾ ਸਮਝਦੇ ਹੋ ਸੋ ਸਾਡੀ ਕੇਂਦਰ ਸਰਕਾਰ ਨੂੰ ਮੰਗੇ ਕਿ ਉਹ ਸਾਡੀ ਜਮਹੂਰੀਅਤ ਜਿਹੜੀ ਉਹ ਬਹਾਲ ਕਰ ਤੇ ਸਾਡੇ ਜਿਹੜੇ ਬੰਦੀ ਸਿੰਘ ਏ ਉਹਨਾਂ ਨੂੰ ਰਿਹਾ ਕਰਨ ਤੇ ਸਿੱਖਾ ਦੀ ਜਿਹੜੀ ਲੀਡਰਸ਼ਿਪ ਏ ਉਹਨਾਂ ਨੂੰ ਦਿੱਲੀ ਚ ਬੁਲਾ ਕੇ ਤੇ ਸਿੱਖਾ ਦੀਆਂ ਜਿਹੜੀਆਂ ਜਾਇਜ਼ ਮੰਗਾ ਨੇ ਉਹਨਾਂ ਨੂੰ ਹੱਲ ਕਰਾਉਣ ਦੇ ਸਮੁੱਚੇ ਪੰਜਾਬੀਆਂ ਨੂੰ ਸਮੁੱਚੇ ਇਨਸਾਫ ਪਸੰਦ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਉਹ 1 ਅਕਤੂਬਰ ਨੂੰ ਜਿਹੜਾ ਫਤਿਹਗੜ ਸਾਹਿਬ ਦੀ ਧਰਤੀ ਤੋਂ ਮਾਰਚ ਚੱਲ ਰਿਹਾ ਹੈ ਉਹਦੇ ਜੋ ਵੱਧ ਤੋਂ ਵੱਧ ਜਿਹੜੀ ਛਮੂਰੀਅਤ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਕੋਈ ਸਵਾਲ ਜੀ ਨੂੰ ਬ੍ਰੇਕ ਹਾਈਟ ਹੋ ਵੀ ਸੀ ਪਹਿਲਾਂ ਵੀ ਮਤਲਬ ਟਿਕਣਾਉਣ ਦੀ ਗੱਲ ਕੁਰੇ ਕਾ ਕੀਆ ਤੋਂ ਬੁਲਾਈ ਕਰ ਲਿਆ ਗਿਆ ਕਿ ਸਾਨੂੰ ਵਾਰ-ਵਾਰ ਜਿਹੜਾ ਪ੍ਰਸ਼ਾਸਨ ਹੈ ਉਹ ਪੜੇ ਲਿਖੇ ਬੰਦੇ ਜਿਹੜਾ ਬਿਊਰੋਕ੍ਰੇਟ ਕਰਦਾ ਹੈ ਭਰੋਸੇ ਦਿਵਾਉਂਦਾ ਤੇ ਸਮਾਜਿਕ ਸਾਡੀ ਤਾਣਾ ਬਣਾਏਦਾ ਵੀ ਸਾਨੂੰ ਕਈ ਵੇਂ ਭਰੋਸਾ ਕਰਨਾ ਪੈਂਦਾ ਐਸ ਵਾਰ ਇਹ ਸੀ ਫਾਰਡੇ ਮਾਦੇ ਨੂੰ ਬਿਲਕੁਲ ਸਪਸ਼ਟ ਲਾਭਜਹ ਕਹਿਣਾ ਚਾਹੁੰਦੇ ਹਾਂ ਅਸੀਂ ਗਵਰਨਰ ਹਾਊਸ ਇਸ ਸੀ ਮਾਉਂ ਉਹਨੂੰ ਅਸੀਂ ਕੇ ਲੈਂਗੇ ਜਾਂ ਇਹ ਕਹਿਦਾਂ ਇੱਕ ਗੱਲ ਸਪਸ਼ਟ ਆ ਇਹ ਕਹਿਦਾਂ ਕਿ ਜਿਹੜੇ ਬੰਦੀ ਸਿੰਘ ਨੇ ਇਹ ਸਾਡੇ ਨਾਗਰ ਕੀਤੇ ਅਸੀਂ ਨਹੀਂ ਛੱਡਾਂ ਇਹ ਕਹਿਦਾਂਗੇ ਕਿ ਅਸੀਂ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ ਅਸੀਂ ਨਹੀਂ ਦੇਖੂ ਠੀਕ ਹੈ ਜੀ ਇਹ ਦੋ ਐਲਾਨ ਕਰਦੇ ਨੇ ਅਸੀਂ ਬਿਲਕੁਲ ਮੋਰਚਾ ਕੋਈ ਗੱਲ ਨਹੀਂ ਕਰਾਂਗੇ ਜੇ ਬੰਦੀ ਸਿੰਘਾਂ ਦੇ ਇਹ ਭਾਰਤ ਦੇ ਨਾਗਰਿਕ ਆ ਤੇ ਉਹਨਾਂ ਨੂੰ ਉਹਨਾਂ ਦਾ ਹੱਕ ਜਿਹੜਾ ਕਿਉਂ ਨਹੀਂ ਦਿੱਤਾ ਜਾਂਦਾ ਮੈਨੂੰ ਸਾਰੇ ਭਾਰਤ ਦਾ ਕੋਈ ਵਿਦਵਾਨ ਕੋਈ ਬੁੱਧੀਜੀਵੀ ਕੋਈ ਬਿਊਰੋਕ੍ਰੇਟ ਕੋਈ ਰਾਜਨੀਤਿਕ ਬੰਦਾ ਲੈ ਆਦੂ ਉਹ ਸਿੱਧ ਕਰ ਦੇਵੇ ਭਾਰਤੀ ਕਿਸੇ ਵੀ ਧਰਤੀ ਤੇ ਕਿਸੇ ਵੀ ਸਟੇਟ 'ਚ ਜਿਸ ਤਰ੍ਹਾਂ ਜ세ਦਾਰ ਜਗਤਾਰ ਸਿਕ ਅਧਵਾਰਾਂ ਨੂੰ ਗ੍ਰੈ ਕਾਨੂੰਨੀ ਦੂਈ ਸਟੇਟ ਰੱਖਿਆ ਉਹਦੇ ਦੇ ਉੱਤੇ ਕੋਈ ਕੇਸ ਨਹੀਂ ਦਿੱਲੀ ਦੇ ਵਿੱਚ ਉਹਦੇ ਉਹਨੂੰ ਪੰਜਾਬ ਵਿੱਚ ਲਿਆਉਣ ਦਾ ਕੋਈ ਉੱਥੇ ਰੱਖਣ ਦਾ ਕੋਈ ਮਤ ਨਹੀਂ ਪੰਜਾਬ ਦੀ ਏ ਕਿਹ ਕਿਸੇ ਚ ਰੱਖ ਸਕਦੇ ਨੇ ਉਹਨੂੰ ਕਿਉਂ ਰੱਖਿਆ ਗਿਆ ਦੂਸਰਾ ਉਹਦੇ ਉਹਦਾ ਪੈਰੋਲ ਦਾ ਹੱਕ ਕੌਣ ਖੋ ਰਿਹਾ ਪਰ ਚੀਜ਼ ਕਿ ਪਿਉਰਾ ਦਾ ਹੱਕ ਕੌਣ ਖੋ ਰਿਹਾ ਤਖਤਾਰ ਸਿਕ ਤਾਰਾ ਦਾ ਹੱਕ ਕੌਣ ਖੋ ਰਿਹਾ ਉਹ ਸਾਨੂੰ ਸ਼ਪਸ਼ਟ ਕਰ ਦੇਣ ਅਸੀਂ ਅਸੀਂ ਬੈਠਦਾ ਉਹਨਾਂ ਜੇ ਅਸੀਂ ਐਸ ਵਾਰੀ ਸਾਡੀ ਆਰ ਪਾਰ ਦੀ ਲੜਾਈ ਹੈ ਜੀ ਸ਼ਪਸ਼ਟ ਅਸੀਂ ਜਾਣਾ ਜਾਣਾ ਉਹ ਉਹਨਾਂ ਦੀ ਜਿਹੜੀ ਕੋਈ ਕਾਰਵਾਰੀ ਉਹ ਕਰਦੇ ਨੇ ਜੀ ਭਾਈ ਹਵਾਰਾ ਸੀ ਸਰ ਚੱਤੀ ਦਾ ਕੇਂਦਰ ਵਿੱਚ ਛੁੱਟੇ ਕੀ ਕੋਈ ਹਾਈ ਕੋਰਟ ਪਹੁੰਚ ਦਿੱਤੇ ਆ ਬਿਲਕੁਲ ਨਹੀਂ ਹਾਈ ਕੋਰਟ ਨਹੀਂ ਜੀ ਹਾਈ ਕੋਰਟ ਸਾਨੂੰ ਪਾਉਣ ਦੀ ਲੋੜ ਕੀ ਹੈ ਪਹਿਲੀ ਗੱਲ ਤਾਂ ਇਹ ਪੰਜਾਬ ਸਰਕਾਰ ਦਾ ਕੰਮ ਹੈ ਉਹ ਇਹ ਚੇਰਮੈਨੋ ਚ ਲਿਖਿਆ ਹੋਇਆ 222 ਦੀ ਆਪ ਗੱਜਟ ਅਖਬਾਰ ਪੜ੍ਹੋ ਉਹਦੇ ਬਿਲਕੁਲ ਡਿਟੇਲ ਲਿਖੀ ਹੋਵੇਗਾ ਇੱਕ ਅਕਿਊਜ਼ ਨੂੰ ਜਿਹੜਾ ਕੈਦੀ ਹੋ ਜਾਂਦਾ ਉਹਨੂੰ ਉੱਥੇ ਦੀ ਸੈਂਟਰ ਜੇਲ੍ਹ ਵਿੱਚ ਰੱਖਿਆ ਜਾਂਦਾ ਉਹਨੂੰ ਉੱਥੇ ਦੀ ਸੈਂਟਰ ਜੇਲ੍ਹ ਵਿੱਚ ਰੱਖਿਆ ਜਾਂਦਾ ਤਾਂ ਕਿ ਉਹਦੇ ਉਹਦੇ ਜਿਹੜੇ ਉਹਦੇ ਮੈਂਬਰ ਨੇ ਲਰਤ ਕਰਦੇ ਉਹਨੂੰ ਸੌਖੇ ਤਰੀਕੇ ਨਾਲ ਮਿਲ ਸਕਣ ਉਹਨੂੰ ਕਿਹੜੇ ਵੇਗ ਕਿਹੜੇ ਕਾਰਨ ਕਰਕੇ ਰੱਖਿਆ ਸਾਨੂੰ ਕਾਰਨ ਨਹੀਂ ਸਭ ਤੇ ਲੱਗਾ ਅਸੀਂ ਜਾਵਾਂਗੇ ਪਰ ਅਸੀਂ ਸਭ ਤੋਂ ਪਹਿਲਾਂ ਇਹਨਾਂ ਦੇ ਸਰਕਾਰਾਂ ਤੇ ਦਬਾਅ ਪਾਵਾਂਗੇ ਵੀ ਤੁਸੀਂ ਕਾਰਨ ਦੱਸੋ ਸਾਨੂੰ ਉਹਨੂੰ ਦਿੱਲੀ ਵਿੱਚ ਕਿਉਂ ਰੱਖਿਆ ਉਹਨੂੰ ਪੰਜਾਬ ਵਿੱਚ ਕਿਉਂ ਨਹੀਂ ਲਿਆਂਦਾ ਜਾਂਦਾ ਉਹਦੇ ਉਹਦੇ ਰਿਸ਼ਤੇਦਾਰਾਂ ਘਰਦਿਆਂ ਨੂੰ ਕਿਉਂ ਨਹੀਂ ਮੰਨ ਦਿੱਤਾ ਜਾਂਦਾ ਫਿਰ ਉਹ ਇੱਕ ਬੈਰਕ ਵਿਚਕਾਰੇ ਜਿਹੱਚ ਰੱਖਿਆ ਇੱਕ ਬੈਰਕ ਇਧਰ ਇੱਕ ਇਧਰ ਖਾਲੀ ਬੈਰਕਾਂ ਉਹ ਜਿਹੜੇ ਜਿਹੜੇ ਜੇਲ੍ਹ ਤੇ ਜਿਹਨਾਂ ਨੂੰ ਪਤਾ ਨੂੰ ਪਤਾ ਪੈਰ ਕੀਤੀ ਹੈ 24 ਘੰਟੇ ਉਹਨੂੰ ਬੰਦੀ ਰੱਖਿਆ ਜਾਂਦਾ ਸੂਜ ਨਹੀਂ ਦਿਖੇ ਇਹ ਬਨੋਖਤਾ ਦਾ ਕਾਰਨ ਨਹੀਂ ਕਿਉਂ ਨਹੀਂ ਬੋਲਦੇ ਲੋਕ ਕਿਉਂ ਨਹੀਂ ਉਹਦੇ ਤੇ ਆਵਾਜ਼ ਪਟਾਉਂਦੇ ਜਿਹੜੇ ਦੂਸਰੇ ਵੀਰ ਨੇ ਦੂਸਰੇ ਜਨਰੇਸ਼ਨਾਂ ਨੇ ਕਿਉਂ ਉਹ ਬੰਦੇ ਦੇ ਕੀ ਕਰਦੀ ਉਹਨੂੰ ਵੇਹੀ ਰੋਟੀ 4-5 ਘੰਟੇ ਬਾਅਦ ਦਿੱਤੀ ਜਾਂਦੀ ਉਹ ਬੰਦਾ ਜਿਸ ਬੰਦੇ ਨੂੰ 7 8 ਲੱਖ ਦੇ ਕਤਰਤਾ ਨੇ ਸਿਲੈਕਸ਼ਨ ਕਰਕੇ ਇਲੈਕਸ਼ਨ ਨਹੀਂ ਉਹਨੇ ਕਿਸੇ ਨੂੰ ਨਹੀਂ ਕਿਹਾ ਸਿਲੈਕਟ ਕਰਕੇ ਚੰਪੇ ਦੀ ਧਰਤੀ ਤੇ 2015 ਨੂੰ ਚੋਣਿਆ ਅਜੇ ਤੱਕ ਆਕਾਰ ਕੋਠਿਆਂ ਨੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਜਾਵਾਂਗੇ ਜੇ ਸਾਨੂੰ ਕੋਰਟ ਚ ਲੋੜ ਪਈ ਕੋਰਟ ਵੀ ਜਾਵਾਂਗੇ ਹਾਈ ਕੋਰਟ ਵੀ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਸਭ ਤੋਂ ਪਹਿਲਾਂ ਇਹਨਾਂ ਦੇ ਦਰਵਾਜ਼ੇ ਖੜਕਾਉਣੇ ਚਾਹੁੰਦੇ ਆ ਜਿਹੜਾ ਸੀਐਮ ਆ ਪੰਜਾਬ ਦਾ ਜਿਹੜੀਆਂ 95 ਲਾਸ਼ਾਂ ਨਾਲ ਬੜਾਈ ਬੈਠਾ ਅਸੀਂ ਉਹਨੂੰ ਇਹ ਦੱਸਾਂਗੇ ਕਿ ਜੇ ਲੋਕ ਤੈਨੂੰ ਬਿਠਾ ਸਕਦੇ ਨੇ ਤੈਨੂੰ ਇਸ ਕੁਰਸੀ ਤੋਂ ਲਾ ਨਹੀਂ ਸਕਦੇ ਨੇ ਉਧਰ ਤਾਮਿਲਨਾਡੂ ਦੀ ਸਰਕਾਰ ਆ ਲੋਕਤੰਤਰ ਸਰਕਾਰ ਉਹਨਾਂ ਨੇ ਮਤਾ ਪਾਸ ਕਰਕੇ ਮਤਾ ਪਾਸ ਕਰਕੇ ਆਪਣੇ ਜਿਹੜੇ ਉਸ ਰਦੀਪ ਦੇ ਕਾਦਰ ਤੋਂ ਛੁਡਾਈ ਇਹਨਾਂ ਨੇ ਕੀ ਕੀਤਾ ਇਹ ਇਹਨਾਂ ਨੂੰ ਬੱਚੇ ਨਹੀਂ ਆਪਣੇ ਨਹੀਂ ਮੰਨਦੇ ਇਸ ਕਰਕੇ ਆਇਆ ਸਵਾਰੀ ਹਰ ਹਾਲਤ 'ਚ ਜੋ ਇਹ ਕਾਰਵਾਈ ਕਰਦੇ ਕਰਨਗੇ ਅਸੀਂ ਉੱਥੇ ਜਾਣਾ ਕਿਹਨੇ ਕਿਹਨੇ ਮਾਰਦੀ ਬਿਲਕੁਲ ਜਿਹੜੀ ਵੀ ਕਿਸਾਨ ਚ ਅਸੀਂ ਅਸੀਂ ਵੀ ਕਿਸਾਨ ਆ ਜੀ ਕਿਸਾਨੀ ਨਾਲ ਸਾਡਾ ਪੰਜਾਬ ਦੇ ਹਰ ਵਰਗ ਸੰਬੰਧ ਚਾਹੇ ਉਹ Hindu ਵੀਰ ਹੈ ਚਾਹੇ ਐਸਆਈ ਵੀ ਦਾ ਕੋਈ ਵੀਰ ਹੈ ਚਾਹੇ ਕਾਰੋਬਾਰੀ ਹੈ ਉਹ ਸਾਰੇ ਕਿਸਾਨੀ ਨਾਲ ਸਿੱਧੇ ਸਿੱਧੇ ਢੰਗ ਨਾਲ ਸੰਬੰਧ ਕੋਈ ਵੀ ਕਿਸਾਨ ਜਿੱਥੇ ਬੰਤੀ ਕੋਈ ਬਾਤ ਕੱਢੂਗੀ ਕੋਈ ਇਹ ਕੌਣ ਕੰਮ ਕਿਸੀ ਜਾਵਾਂਗੇ ਜਦੋਂ ਅਸੀਂ ਬੇਨਤੀ ਕਰਦੇ ਹਾਂ ਸਾਧੀਆਂ ਕਿਸਾਨ ਬੰਦੀ ਜੇ ਬੰਦੀਆਂ ਸਾਡਾ ਸਾਥ ਦੇ ਇਹ ਤਾਂ ਸਮੇਂ ਦੇ ਗਰਭ ਵਿੱਚ ਆ ਜੀ ਉੱਤੇ ਉਸ ਤੋਂ ਪਹਿਲਾਂ ਇੱਕ ਵਾਰੀ ਹਾਲਾਤ ਬਣੇ ਸੀ ਉਹ ਹਾਲਾਤ ਕਾਫੀ ਸੈਂਸਿਟਿਵ ਬਣ ਕੇ ਸੀ ਅਸੀਂ ਕਦੇ ਨਹੀਂ ਚਾਹਾਂਗੇ ਕਿ ਕਿਸੇ ਵੀ ਕਿਸੇ ਤਰ੍ਹਾਂ ਦੀ ਤੋੜਪੰਦ ਗੈਰ ਕਾਨੂੰਨੀ ਕੋਈ ਕੰਮ ਹੋਵੇ ਕੋਈ ਮਾਰਾ ਗੱਲ ਹੋਵੇ ਅਸੀਂ ਨਹੀਂ ਚਾਹਾਂਗੇ ਇਹ ਸਰਕਾਰ ਦੀ ਰਿਸਪੌਂਸਿਬਿਲਟੀ ਹੈ ਜ਼ਿੰਮੇਵਾਰੀ ਹੈ ਕਿ ਉਹ ਸਾਨੂੰ ਸਹੀ ਸਲਾਮਤ ਉਸ ਸੀਐਮ ਨੂੰ ਜਗਾਉਣ ਦੇ ਦਾੰਦ ਦਿੱਤੇ ਦੇ ਸਰਕਾਰ ਦੀ ਸਾਡੀ ਵੀ ਜ਼ਿੰਮੇਵਾਰੀ ਹੈ ਠੀਕ ਹੈ ਬਹੁਤ-ਬਹੁਤ ਧੰਨਵਾਦ ਸਾਰਿਆਂ ਦਾ ਹੋਰ ਮਿੰਟ ਬਾਅਦ ਬੋਲ ਦਿੰਦੇ ਹਾਂ ਜਸਿੰਦਰ ਨੂੰ ਜਸਿੰਦਰ ਸਿਕੋ ਮਿੰਟ ਇੱਕ ਗੱਲ ਹੋਰ ਅਸੀਂ ਐਡ ਕਰਨਾ ਚਾਹੁੰਦੇ ਆ ਕਿ ਤੁਸੀਂ ਦੇਖੋ ਮੁਲਕ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਅਮਰੀਕਾ ਦੀ ਧਰਤੀ ਤੇ ਗਏ ਨੇ ਉੱਥੇ ਸਿੱਖਾਂ ਦਾ ਕਿੰਨੇ ਜ਼ੋਰਦਾਰ ਤਰੀਕੇ ਦੇ ਨਾਲ ਮੁਲਕ ਦੇ ਪ੍ਰਧਾਨ ਮੰਤਰੀ ਦਾ ਵਿਰੋਧ ਹੋ ਰਿਹਾ ਵਰਲਡ ਸਿੱਖ ਪਾਰਲੀਮੈਂਟ ਜਾਂ ਹੋਰ ਉੱਥੇ ਜਿਹੜੀਆਂ ਪੰਥਕ ਜਥੇਬੰਦੀਆਂ ਕਰਲੀਆਂ ਨੇ ਸੋ ਮੈਂ ਉਹਨਾਂ ਲੋਕਾਂ ਨੂੰ ਜਾਂ ਸਰਕਾਰ ਨੂੰ ਇਹ ਜਵਾਬ ਦੇਣਾ ਚਾਹੁੰਦੇ ਆ ਕਿ ਕਿਹਾ ਜਾਂਦਾ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਨ ਵਾਲੇ ਗਿਣਵੇ ਚੁਣਵੇ ਲੋਕ ਨੇ ਤੁਸੀਂ ਦੇਖਦੇ ਹੋ ਕਿ ਮੁਲਕ ਦਾ ਪ੍ਰਧਾਨ ਮੰਤਰੀ ਅਮਰੀਕਾ ਦੀ ਧਰਤੀ ਤੇ ਜਾਂਦਾ ਉਹਨੂੰ ਉੱਥੇ ਬੋਲਣ ਦੇ ਵਿੱਚ ਸਿੱਖ ਰੁਕਾਵਟ ਖੜੀ ਕਰ ਰਹੇ ਨੇ ਕਹਿੰਦਾ ਅਮਰੀਕਾ ਨਹੀਂ ਆਉਣ ਵਾਲੇ ਦਿਨਾਂ 'ਚ ਮੁਲਕ ਦੇ ਪ੍ਰਧਾਨ ਮੰਤਰੀ ਜਿੱਥੇ-ਜਿੱਥੇ ਵੀ ਜਾਣਗੇ ਸਿੱਖਾਂ ਨੇ ਇਸ ਗੱਲ ਦੀ ਇਖਾਲ ਲਿਆ ਕਿ ਉਹਨਾਂ ਦਾ ਵਿਰੋਧ ਕਰਾਂਗੇ ਸੋ ਭਾਰ ਸਰਕਾਰ ਨੂੰ ਚਾਹੀਦਾ ਕਿ ਉਹ ਇਸ ਲਹਿਰ ਨੂੰ ਅੱਗੇ ਵਧਣ ਤੋਂ ਪਹਿਲਾਂ ਸਾਡੇ ਬੰਦੀ ਸਿੰਘ ਰਿਹਾ ਕਰਨ ਨਹੀਂ ਤਾਂ ਜਿਹੜੇ ਨਤੀਜੇ ਬੜੇ ਉਹ ਚਿੰਤਾਜਨਕ ਹੋ ਸਕਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ